ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਹਾਂ ਰਮਨ ਤੇ ਤੁਹਾਡਾ ਸਵਾਗਤ ਕਰਦਾ ਹਾਂ ਮੇਰੇ YouTube channel ਤੇ। ਅੱਜ ਅਸੀਂ ਗੱਲ ਕਰਾਂਗੇ ਉਹਨਾਂ ਬਹਾਦਰਾਂ ਦੀ ਜੋ ਨਾ ਸਿਰਫ ਭਾਰਤ ਸਗੋਂ ਸਾਰੀ ਦੁਨੀਆ ਦੀ ਇਤਿਹਾਸਿਕ ਜੰਗ ਵਰਲਡ ਵਾਰ 2 ਵਿੱਚ ਚਮਕੇ। ਜੀ ਹਾਂ, ਸਿੱਖ ਫੌਜ ਜੋ ਆਪਣੀ ਬਹਾਦਰੀ, ਵਫਾਦਾਰੀ ਤੇ ਜਜ਼ਬੇ ਲਈ ਦੁਨੀਆ ਭਰ ਵਿੱਚ ਮਸ਼ਹੂਰ ਰਹੀ। ਉਹਨਾਂ ਨੇ ਜਰਮਨ ਫੌਜਾਂ ਦਾ ਹੌਸਲਾ ਤੋੜ ਕੇ ਰੱਖਤਾ। ਅਸੀਂ ਅੱਜ ਜਾਣਾਂਗੇ ਕਿ ਕਿਸ ਤਰ੍ਹਾਂ ਸਾਡੇ ਸੂਰਮੇ ਸਿੱਖ ਸਿਪਾਹੀਆਂ ਨੇ ਨਾਜ਼ੀ ਜਰਮਨੀ ਨੂੰ ਪਿੱਛੇ ਧੱਕਿਆ ਅਤੇ ਆਪਣੇ ਸਫ਼ਰ, ਹੌਸਲੇ ਅਤੇ ਵਿਰਸੇ ਨਾਲ ਇਤਿਹਾਸ ਲਿਖਿਆ। ਇਹ ਵੀਡੀਓ ਸਾਡੀ ਵਿਰਾਸਤ ਦੇ ਉਹਨਾਂ ਸੂਰਮਿਆਂ ਦੇ ਨਾਂ ਕੀਤੀ ਗਈ ਹੈ ਜੋ ਦੂਜੇ ਵਿਸ਼ਵ ਯੁੱਧ ਵਿੱਚ ਆਪਣੀ ਬਹਾਦਰੀ ਨਾਲ ਇਤਿਹਾਸ ਰਚ ਕੇ ਗਏ। ਤਾਂ ਹੋ ਜਾਓ ਤਿਆਰ, ਇੱਕ ਵਾਰ ਫਿਰ ਮਾਣ ਕਰੀਏ ਆਪਣੇ ਸਿੱਖ ਫੌਜੀਆਂ ਉੱਤੇ ਤੇ ਜਾਣੀਏ ਉਹ ਅਣਕਹੀਆਂ ਗੱਲਾਂ ਜੋ ਤੁਹਾਨੂੰ ਫਖਰ ਨਾਲ ਭਰ ਦੇਣਗੀਆਂ। ਚਲੋ ਸ਼ੁਰੂ ਕਰੀਏ। ਸਿੱਖ ਰੈਜੀਮੈਂਟ ਜਿੰਦਾਬਾਦ। ਇਹ ਕਹਾਣੀ 1939 ਦੀ ਗੱਲ ਹੈ। ਦੁਨੀਆ 'ਚ ਇੱਕ ਵੱਡਾ ਤਾਣ ਪੇਚ ਚੱਲ ਰਿਹਾ ਸੀ। ਬਹੁਤ ਸਾਰੇ ਦੇਸ਼ਾਂ ਵਿੱਚ ਨਫ਼ਰਤ ਵੱਧ ਰਹੀ ਸੀ ਤੇ ਜਰਮਨੀ ਦੇ ਨਾਜ਼ੀ ਆਗੂ ਐਡੋਲਫ ਹਿਟਲਰ ਨੇ ਆਪਣੀ ਤਾਕਤ ਵਧਾਉਣ ਦੀ ਠਾਣ ਲਈ ਸੀ। ਜੰਗ ਕਿਵੇਂ ਸ਼ੁਰੂ ਹੋਈ? 1 ਸਤੰਬਰ 1939 ਨੂੰ ਜਰਮਨੀ ਨੇ ਪੋਲੈਂਡ ਤੇ ਹਮਲਾ ਕਰ ਦਿੱਤਾ। ਇਹ ਦੇਖ ਕੇ ਇੰਗਲੈਂਡ ਅਤੇ ਫਰਾਂਸ ਨੇ ਜਰਮਨੀ ਖਿਲਾਫ ਜੰਗ ਦਾ ਐਲਾਨ ਕਰ ਦਿੱਤਾ। ਇੱਥੋਂ ਦੂਜੀ ਵਰਲਡ ਵਾਰ ਦੀ ਸ਼ੁਰੂਆਤ ਹੋ ਗਈ। ਜੰਗ ਵਿੱਚ ਕੌਣ-ਕੌਣ ਸੀ? ਜੰਗ 'ਚ ਦੋ ਵੱਡੇ ਗਰੁੱਪ ਬਣ ਗਏ ਸਨ। ਪਹਿਲਾ ਗਰੁੱਪ ਇੰਗਲੈਂਡ, ਫਰਾਂਸ, ਰੂਸ, ਅਮਰੀਕਾ। ਦੂਸਰਾ ਗਰੁੱਪ ਜਰਮਨੀ, ਇਟਲੀ, ਜਾਪਾਨ। ਲੋਕਾਂ ਦੇ ਹਾਲਾਤ। ਇਸ ਜੰਗ ਨੇ ਸਾਡੀ ਜ਼ਿੰਦਗੀਆਂ ਥੱਲੇ ਲਾ ਦਿੱਤੀਆਂ। ਕਈ ਲੋਕ ਭੁੱਖ ਨਾਲ ਮਰ ਗਏ, ਕਈਆਂ ਦੇ ਘਰ ਉਜੜ ਗਏ। ਹੋਲੋਕਾਸਟ 'ਚ ਲੱਖਾਂ ਯਹੂਦੀ ਮਾਰੇ ਗਏ ਜਰਮਨ ਨਾਜ਼ੀ ਸਰਕਾਰ ਵੱਲੋਂ।
ਪੰਜਾਬੀਆਂ ਦੀ ਭੂਮਿਕਾ। ਭਾਰਤੀ ਸਿਪਾਹੀਆਂ, ਖਾਸ ਕਰਕੇ ਪੰਜਾਬ ਦੇ, ਬਰਤਾਨਵੀ ਫੌਜ 'ਚ ਜਾ ਕੇ ਜੰਗ ਲੜੇ। ਉਹ ਇਟਲੀ, ਅਫਰੀਕਾ ਅਤੇ ਬਰਮਾ ਵਰਗੇ ਸਥਾਨਾਂ ਤੇ ਲੜੇ। ਕਈਆਂ ਨੇ ਆਪਣੀ ਜਾਨ ਵੀ ਗਵਾ ਦਿੱਤੀ। ਜੰਗ ਕਦੋਂ ਖਤਮ ਹੋਈ? 8 ਮਈ 1945 ਨੂੰ ਜਰਮਨੀ ਨੇ ਹਾਰ ਮੰਨ ਲਈ। ਇਸ ਨੂੰ ਵਿਕਟਰੀ ਇਨ ਯੂਰਪ ਡੇ ਕਿਹਾ ਜਾਂਦਾ ਹੈ। 2 ਸਤੰਬਰ 1945 ਨੂੰ ਜਾਪਾਨ ਨੇ ਵੀ ਸਰੈਂਡਰ ਕਰ ਦਿੱਤਾ, ਜਦੋਂ ਅਮਰੀਕਾ ਨੇ ਹੀਰੋਸ਼ੀਮਾ ਅਤੇ ਨਾਗਾਸਾਕੀ ਉੱਤੇ ਪਰਮਾਣੂ ਬੰਬ ਸੁੱਟੇ। ਇਸ ਤਰ੍ਹਾਂ ਦੂਜੀ ਵਰਲਡ ਵਾਰ 6 ਸਾਲਾਂ ਬਾਅਦ ਖਤਮ ਹੋਈ। ਵਰਲਡ ਵਾਰ 2 ਵਿੱਚ ਸਿੱਖ ਸਿਪਾਹੀਆਂ ਦੀ ਭੂਮਿਕਾ ਬਹੁਤ ਹੀ ਮਹੱਤਵਪੂਰਨ ਅਤੇ ਕਾਬਿਲੇ ਸਤਾਇਸ਼ ਸੀ। ਉਹ ਭਾਰਤ ਦੀ ਬ੍ਰਿਟਿਸ਼ ਫੌਜ ਦਾ ਹਿੱਸਾ ਸਨ ਅਤੇ ਦੁਨੀਆ ਦੇ ਕਈ ਮੋਰਚਿਆਂ ਤੇ ਵੱਡੇ ਹੌਸਲੇ ਅਤੇ ਬਹਾਦਰੀ ਨਾਲ ਲੜੇ। ਸਿੱਖ ਸਿਪਾਹੀਆਂ ਦੀ ਜੰਗ ਵਿੱਚ ਐਂਟਰੀ ਕਦੋਂ ਹੋਈ? ਸਿੱਖ ਸਿਪਾਹੀ ਪਹਿਲੇ ਵਿਸ਼ਵ ਯੁੱਧ ਤੋਂ ਹੀ ਇੰਗਲੈਂਡ ਫੌਜ ਦਾ ਹਿੱਸਾ ਸਨ। ਦੂਜੇ ਵਿਸ਼ਵ ਯੁੱਧ ਦੌਰਾਨ ਜੰਗ ਸ਼ੁਰੂ ਹੋਣ ਦੇ ਤੁਰੰਤ ਬਾਅਦ ਉਹਨਾਂ ਨੇ ਮੈਦਾਨ ਵਿੱਚ ਉਤਰਨਾ ਸ਼ੁਰੂ ਕਰ ਦਿੱਤਾ। ਭਾਰਤ ਤੋਂ ਲਗਭਗ 25 ਲੱਖ ਫੌਜੀ ਜੰਗ ਵਿੱਚ ਭੇਜੇ ਗਏ, ਜਿਨ੍ਹਾਂ ਵਿੱਚੋਂ ਲਗਭਗ ਹਰ ਸੱਤ ਵਿੱਚੋਂ ਇੱਕ ਸਿੱਖ ਸੀ। ਹਾਲਾਂਕਿ ਭਾਰਤ ਦੀ ਜਨਸੰਖਿਆ 'ਚ ਉਹ 2% ਹੀ ਸਨ। ਇਹ ਗੱਲ ਹੀ ਉਹਨਾਂ ਦੀ ਬਹਾਦਰੀ ਦਾ ਪ੍ਰਮਾਣ ਹੈ। ਕਿੰਨੇ ਸਿੱਖ ਸਿਪਾਹੀ ਸ਼ਹੀਦ ਹੋਏ? ਵੈਸੇ ਪੱਕੇ ਅੰਕੜੇ ਮਿਲਣਾ ਥੋੜ੍ਹਾ ਔਖਾ ਹੈ, ਪਰ ਅੰਦਾਜ਼ਨ ਦੂਜੇ ਵਿਸ਼ਵ ਯੁੱਧ ਵਿੱਚ ਹਜ਼ਾਰਾਂ ਸਿੱਖ ਸਿਪਾਹੀ ਸ਼ਹੀਦ ਹੋਏ। ਲਗਭਗ 83,000 ਭਾਰਤੀ ਫੌਜੀ ਜੰਗ 'ਚ ਮਾਰੇ ਗਏ ਅਤੇ ਬਹੁਤ ਵੱਡਾ ਹਿੱਸਾ ਸਿੱਖ ਸਿਪਾਹੀਆਂ ਦਾ ਸੀ। ਕਈ ਸਿੱਖ ਸਿਪਾਹੀਆਂ ਨੇ ਵੱਡੇ ਇਨਾਮ ਵੀ ਜਿੱਤੇ, ਜਿਵੇਂ ਕਿ ਵਿਕਟੋਰੀਆ ਕਰਾਸ, ਜੋ ਸਭ ਤੋਂ ਵੱਡਾ ਯੁੱਧ ਸਨਮਾਨ ਹੁੰਦਾ ਸੀ। ਕੁਝ ਮਹਾਨ ਸਿੱਖ ਜਿਗਰਿਆਂ ਦੀਆਂ ਕਹਾਣੀਆਂ। 1। ਮੋਹਨ ਸਿੰਘ, ਬਰਮਾ ਮੋਰਚਾ, ਇੱਕ ਜ਼ਿੱਦ ਵਾਲੀ ਲੜਾਈ 'ਚ ਜਦੋਂ ਫੌਜ ਦੇ ਕਈ ਅਫਸਰ ਮਾਰੇ ਗਏ, ਤਦ ਨਿਕਸਨ ਮੋਹਨ ਸਿੰਘ ਨੇ ਅੱਗੇ ਵੱਧ ਕੇ ਕਮਾਨ ਸੰਭਾਲੀ। ਉਸ ਨੇ ਆਪਣੇ ਟੁਕੜੀ ਨੂੰ ਇਕਜੁੱਟ ਰੱਖ ਕੇ ਜਾਪਾਨੀ ਫੌਜ ਨਾਲ ਮੁਕਾਬਲਾ ਕੀਤਾ। ਜ਼ਖਮੀ ਹੋਣ ਦੇ ਬਾਵਜੂਦ ਲੜਦਾ ਰਿਹਾ। ਉਸ ਨੂੰ ਬ੍ਰਿਟਿਸ਼ ਸਰਕਾਰ ਵੱਲੋਂ ਮਿਲਟਰੀ ਕਰਾਸ ਮਿਲਿਆ। 2। ਸੂਬੇਦਾਰ ਕਰਮ ਸਿੰਘ, ਇੰਫਾਲ ਦੀ ਲੜਾਈ, 1944। ਉਹਨਾਂ ਨੇ ਬਰਮਾ ਭਾਰਤ ਸਰਹੱਦ ਉੱਤੇ ਜਦੋਂ ਜਾਪਾਨੀ ਫੌਜ ਨੇ ਭਾਰੀ ਹਮਲਾ ਕੀਤਾ, ਤਾਂ ਆਪਣੀ ਪੋਸਟ ਤੇ ਡਟ ਕੇ ਲੜਾਈ ਕੀਤੀ। ਉਹ ਇਕੱਲੇ 30 ਜਾਪਾਨੀ ਸਿਪਾਹੀਆਂ ਨਾਲ ਲੜੇ। ਉਹਨਾਂ ਨੂੰ ਪਹਿਲਾ ਭਾਰਤੀ ਪੋਸਟ ਇੰਡੀਪੈਂਡੈਂਸ ਪਰਮਵੀਰ ਚੱਕਰ ਮਿਲਿਆ। ਹਾਲਾਂਕਿ ਉਹ ਦੂਜੀ ਜੰਗ ਤੋਂ ਬਾਅਦ ਸੀ, ਪਰ ਉਹ ਲੜਾਈ ਵੀ ਦੂਜੇ ਵਿਸ਼ਵ ਯੁੱਧ ਨਾਲ ਜੁੜੀ ਸੀ।
ਸਿੱਖ ਸਿਪਾਹੀਆਂ ਦੇ ਇਨਾਮ ਤੇ ਮਾਣ। ਵਿਕਟੋਰੀਆ ਕਰਾਸ, ਸਭ ਤੋਂ ਵੱਡਾ ਬ੍ਰਿਟਿਸ਼ ਇਨਾਮ, ਕਈ ਸਿੱਖਾਂ ਨੂੰ ਮਿਲਿਆ। Military Cross, Distinguished Service Order, ESO, ਸਿੱਖ ਫੌਜੀਆਂ ਨੇ ਵਧੇਰੇ ਸੰਖਿਆ 'ਚ ਜਿੱਤੇ। ਉਹਨਾਂ ਦੀ ਬਹਾਦਰੀ ਨਾਲ ਜਾਪਾਨੀ ਫੌਜਾਂ ਨੇ ਅਫਸੋਸ ਕੀਤਾ ਕਿ ਸਿੱਖ ਫੌਜੀ ਕਦੇ ਡਰਦੇ ਨਹੀਂ। ਸਿੱਖ ਸਿਪਾਹੀਆਂ ਨੇ ਦੂਜੀ ਜੰਗ ਵਿੱਚ ਆਪਣੀ ਲਹੂ ਦੀ ਕਲਮ ਨਾਲ ਇਤਿਹਾਸ ਲਿਖਿਆ। ਉਹ ਨਾ ਸਿਰਫ ਹਥਿਆਰ ਨਾਲ, ਸਗੋਂ ਨੀਤੀ, ਇਮਾਨਦਾਰੀ ਅਤੇ ਸੱਚਾਈ ਨਾਲ ਵੀ ਲੜੇ। ਉਹਨਾਂ ਦੀ ਬਹਾਦਰੀ ਨੂੰ ਦੁਨੀਆ ਅੱਜ ਵੀ ਯਾਦ ਕਰਦੀ ਹੈ। ਸਿੱਖ ਸਿਪਾਹੀਆਂ ਦਾ ਦੂਜੇ ਵਿਸ਼ਵ ਯੁੱਧ ਵਿੱਚ ਇਟਲੀ ਮੋਰਚੇ ਉੱਤੇ ਯੋਗਦਾਨ। ਜੰਗ ਇਟਲੀ ਵਿੱਚ ਕਿਉਂ ਹੋਈ? ਵਰਲਡ ਵਾਰ 2 ਦੌਰਾਨ 1943 ਵਿੱਚ ਮੁਸੋਲਿਨੀ ਦੀ ਫਾਸ਼ਿਸਟ ਸਰਕਾਰ ਢਹਿ ਗਈ ਤੇ ਜਰਮਨ ਫੌਜਾਂ ਨੇ ਇਟਲੀ ਤੇ ਕਬਜ਼ਾ ਕਰ ਲਿਆ। ਇਸ ਕਰਕੇ ਇਟਲੀ ਦੇ ਮਿੱਤਰ ਰਾਸ਼ਟਰਾਂ, ਅਲਾਈਡ ਪਾਵਰਸ ਨੇ ਇਟਲੀ ਨੂੰ ਆਜ਼ਾਦ ਕਰਵਾਉਣ ਲਈ ਜੰਗ ਸ਼ੁਰੂ ਕਰ ਦਿੱਤੀ। ਇਹ ਜੰਗ 1943 ਤੋਂ 1945 ਤੱਕ ਚੱਲੀ। ਇਸ 'ਚ ਭਾਰਤੀ ਫੌਜ ਦੀਆਂ ਵੱਡੀਆਂ ਟੁਕੜੀਆਂ ਨੇ ਭਾਗ ਲਿਆ ਅਤੇ ਉਹਨਾਂ 'ਚੋਂ ਸਿੱਖ ਸਿਪਾਹੀ ਅਗਵਾਈ ਵਿੱਚ ਸਨ। ਇਟਲੀ ਵਿੱਚ ਭਾਰਤੀ ਸਿੱਖ ਫੌਜ ਭਾਰਤੀ ਫੌਜ ਦਾ ਨਾਂ ਸੀ ਬ੍ਰਿਟਿਸ਼ ਇੰਡੀਅਨ ਆਰਮੀ, ਜੋ ਬਰਤਾਨਵੀ ਰਾਜ ਹੇਠ ਕੰਮ ਕਰਦੀ ਸੀ। ਇਟਲੀ ਮੋਰਚੇ ਉੱਤੇ ਭੇਜੇ ਗਏ ਅਤੇ ਭਾਰਤੀ ਡਿਵੀਜ਼ਨ, ਇਹਨਾਂ ਵਿੱਚ ਸਿੱਖ ਰੈਜੀਮੈਂਟਾਂ ਜਿਵੇਂ ਸਿੱਖ ਰੈਜੀਮੈਂਟ, Punjab regiment ਸ਼ਾਮਲ ਸਨ। ਕੁੱਲ ਲਗਭਗ 50,000 ਤੋਂ ਵੱਧ ਭਾਰਤੀ ਸਿਪਾਹੀ ਇਟਲੀ ਭੇਜੇ ਗਏ, ਜਿਨ੍ਹਾਂ ਵਿੱਚੋਂ ਹਜ਼ਾਰਾਂ ਸਿੱਖ ਸਨ। ਇਟਲੀ ਦੀਆਂ ਮੁੱਖ ਲੜਾਈਆਂ ਜਿੱਥੇ ਸਿੱਖ ਸਿਪਾਹੀ ਸ਼ਾਮਲ ਹੋਏ। 1. ਬੈਟਲ ਆਫ ਮੋਂਟੇ ਕੈਸੀਨੋ, 1944। ਇਹ ਇਟਲੀ ਦੀ ਸਭ ਤੋਂ ਮੁਸ਼ਕਲ ਅਤੇ ਫੈਸਲਾ ਕਰਨ ਵਾਲੀ ਲੜਾਈ ਸੀ। ਇੱਥੇ 4 ਮੀਲਾਂ ਵਾਲੀ ਇੱਕ ਪਹਾੜੀ ਤੇ ਜਰਮਨ ਫੌਜ ਨੇ ਬਹੁਤ ਮਜ਼ਬੂਤ ਕਿਲ੍ਹਾ ਬਣਾਇਆ ਸੀ। ਸਿੱਖ ਫੌਜੀ ਭਾਰੀ ਬਰਫ਼ ਅਤੇ ਪਹਾੜੀ ਰਾਹਾਂ ਵਿੱਚ ਲੜੇ। ਇੱਥੇ ਸਿੱਖ ਰੈਜੀਮੈਂਟਾਂ ਨੇ ਮਸ਼ੀਨ ਗਨਜ਼ ਦੀ ਫਾਇਰਿੰਗ ਹੇਠ ਅੱਗੇ ਵੱਧ ਕੇ ਜਰਮਨ ਪੋਸਟਸ ਤੇ ਕਬਜ਼ਾ ਕੀਤਾ। ਕਈ ਸਿੱਖ ਸਿਪਾਹੀ ਸ਼ਹੀਦ ਹੋਏ, ਪਰ ਇਹ ਜੰਗ ਮਿੱਤਰ ਫੌਜਾਂ ਲਈ ਜਿੱਤ ਵਿੱਚ ਬਦਲੀ। 2. Battle of the Sangro River, November 1943। Italy ਦੇ ਉੱਤਰੀ ਹਿੱਸੇ ਵਿੱਚ ਸਿੱਖ ਅਤੇ ਭਾਰਤੀ ਫੌਜੀ ਲੜੇ, ਜਿੱਥੇ ਠੰਡ ਅਤੇ ਹੜ੍ਹ ਵਾਲਾ ਮੌਸਮ ਸੀ। ਇੱਥੇ ਸਿੱਖ ਰੈਜੀਮੈਂਟ ਨੇ ਹਮਲਾ ਕਰਕੇ ਇੱਕ ਜਰਮਨ ਕੰਟਰੋਲ ਵਾਲਾ ਪੁਲ ਫਤਿਹ ਕੀਤਾ। ਉਹਨਾਂ ਦੀ ਕਾਰਗੁਜ਼ਾਰੀ ਨੂੰ ਜਨਰਲ ਮੋਂਟਗੋਮਰੀ ਨੇ ਖੁੱਲ੍ਹ ਕੇ ਸਰਾਹਿਆ। 3.
ਬੈਟਲ ਆਫ ਗਥਿਕ ਲਾਈਨ, 1944-45, ਇਹ ਜਰਮਨ ਫੌਜ ਦੀ ਆਖਰੀ ਲਾਈਨ ਸੀ ਇਟਲੀ ਵਿੱਚ। ਇੱਥੇ ਵੀ ਸਿੱਖ ਫੌਜੀ ਅੱਗੇ ਆਏ। ਉਹਨਾਂ ਨੇ ਜਰਮਨ ਬੰਕਰਸ ਉੱਤੇ ਹਮਲੇ ਕਰਕੇ ਕਈ ਪੋਸਟ ਤਬਾਹ ਕੀਤੇ। ਇਹਨਾਂ ਜੰਗਾਂ ਵਿੱਚ ਸਿੱਖਾਂ ਦੀ ਬਹਾਦਰੀ ਨੇ ਜਰਮਨ ਜਰਨੈਲਾਂ ਨੂੰ ਵੀ ਹੈਰਾਨ ਕੀਤਾ। ਸਿੱਖ ਸ਼ਹੀਦਾਂ ਦੀ ਯਾਦਗਾਰੀ ਇਟਲੀ ਚ ਕੈਸੀਨੋ ਵਾਰ ਸੈਮੇਟਰੀ, ਮੋਂਟੇ ਕਾਸੀਨੋ ਤੇ ਫੋਰਲੀ। ਫੋਰਲੀ ਇਹ ਇਟਲੀ ਦਾ ਸਭ ਤੋਂ ਵੱਡਾ ਭਾਰਤੀ ਯਾਦਗਾਰ ਸਥਾਨ ਹੈ, ਜਿੱਥੇ ਸਿੱਖ ਸਿਪਾਹੀਆਂ ਦੇ ਕਬਰਿਸਤਾਨ ਅਤੇ ਨਾਂ ਉਕਰੇ ਹੋਏ ਹਨ। ਇੱਥੇ ਲਿਖਿਆ ਗਿਆ ਹੈ, "Their name liveth forevermore", ਉਹਨਾਂ ਦੇ ਨਾਂ ਸਦਾ ਲਈ ਜਿਉਂਦੇ ਰਹਿਣਗੇ। ਫੋਰਲੀ, ਫਲੋਰੈਂਸ, ਰਿਮਿਨੀ ਮੁਰਾਦੀ, ਰੋਮਾ, ਗੁਜ਼ਾਰਾ, ਟੋਵੇਲਾਰਾ ਜਿਵੇਂ ਸ਼ਹਿਰਾਂ 'ਚ ਵੀ ਸਿੱਖ ਸਿਪਾਹੀਆਂ ਦੇ ਯਾਦਗਾਰ ਹਨ। ਇਨਾਮ ਅਤੇ ਮਾਣ। ਕਈ ਸਿੱਖ ਸਿਪਾਹੀਆਂ ਨੂੰ Military Cross, Distinguished Service Order ਵਰਗੇ ਇਨਾਮ ਮਿਲੇ। ਇਟਲੀ ਦੀ ਲੋਕ ਸੰਖਿਆ ਵੀ ਭਾਰਤੀ ਫੌਜ ਲਈ ਭਾਵੁਕ ਹੋਈ। ਉਹਨਾਂ ਨੇ ਅੱਜ ਤੱਕ ਯਾਦਗਾਰਾਂ ਦੀ ਸੇਵਾ ਕੀਤੀ। ਨਤੀਜਾ, ਸਿੱਖ ਸਿਪਾਹੀਆਂ ਨੇ ਇਟਲੀ ਦੇ ਲੋਕਾਂ ਨੂੰ ਫਾਸ਼ੀਵਾਦ ਤੋਂ ਆਜ਼ਾਦ ਕਰਵਾਉਣ ਵਿੱਚ ਮਦਦ ਕੀਤੀ। ਜੰਗ ਦੀ ਹਾਲਤ ਹੋਣ ਦੇ ਬਾਵਜੂਦ ਸੱਭਿਆਚਾਰ ਅਤੇ ਆਤਮਕ ਅਹਿੰਸਾ ਦੀ ਰੀਤ ਨਹੀਂ ਛੱਡੀ। ਆਪਣੀ ਜਾਨ ਦੇ ਕੇ ਸਰਬੱਤ ਦਾ ਭਲਾ ਦਰਸਾਇਆ। ਜੰਗ ਅਤੇ ਇਨਸਾਨੀਅਤ ਦੀ ਭਾਵੁਕ ਕਹਾਣੀ। 1944 ਦਾ ਸਾਲ ਸੀ। ਵਰਲਡ ਵਾਰ 2 ਇਟਲੀ ਦੀ ਧਰਤੀ ਤੇ ਚੱਲ ਰਹੀ ਸੀ। ਜਰਮਨ ਫੌਜਾਂ ਨੇ ਉੱਤਰੀ ਇਟਲੀ ਵਿੱਚ ਕਈ ਪਿੰਡਾਂ ਤੇ ਕਬਜ਼ਾ ਕਰ ਲਿਆ ਸੀ। ਸੜਕਾਂ ਸੁੰਨੀਆਂ, ਪਿੰਡ ਬੇਹਾਲ, ਲੋਕ ਡਰੇ ਹੋਏ, ਪਰ ਇੱਕ ਪਾਸੇ ਉਹਨਾਂ ਦੀ ਆਸ ਬਣੀ ਹੋਈ ਸੀ ਬ੍ਰਿਟਿਸ਼ ਫੌਜ, ਜਿਸ ਦਾ ਇਨਕਾਰ ਸਨ ਸਿੱਖ ਸਿਪਾਹੀ। ਚਲੋ ਆਪ ਜੀ ਨੂੰ ਇੱਕ ਸਿੱਖ ਫੌਜੀ ਦੀ ਇੱਕ ਛੋਟੀ ਜਿਹੀ ਸਟੋਰੀ ਸੁਣਾਉਂਦੇ ਹਾਂ। ਸਿਪਾਹੀ ਹਰਜੀਤ ਸਿੰਘ ਦੀ ਕਹਾਣੀ। ਸਿਪਾਹੀ ਹਰਜੀਤ ਸਿੰਘ ਵੀ ਸਿੱਖ ਰੈਜੀਮੈਂਟ ਦਾ ਜਵਾਨ ਸੀ। ਉਮਰ ਸਿਰਫ 23 ਸਾਲ। ਚੋਟੀ ਦੀ ਦਸਤਾਰ, ਚਮਕਦਾਰ ਅੱਖਾਂ ਤੇ ਨਿਆਰਾ ਨਸੇਬ। ਉਹ ਮੋਂਟੇ ਕਾਸੀਨੋ ਨੇੜੇ ਇੱਕ ਮੁਹਿੰਮ ਵਿੱਚ ਸਨ, ਜਦੋਂ ਉਹਨਾਂ ਦੀ ਯੂਨਿਟ ਨੇ ਇੱਕ ਜਰਮਨ ਕਿਲ੍ਹਾ ਘੇਰਿਆ। ਬਰਫ਼ ਪੈ ਰਹੀ ਸੀ। ਫਾਇਰਿੰਗ ਰੁਕਦੀ ਨਾ ਸੀ। ਹਰਜੀਤ ਦੇ ਦੋਸਤ ਚੀਮਾ ਸਿੰਘ ਨੇ ਉਹਦੀ ਅੱਖਾਂ ਸਾਹਮਣੇ ਸ਼ਹੀਦੀ ਪਾਈ, ਪਰ ਉਸਨੇ ਹੌਸਲਾ ਨਾ ਹਾਰਿਆ। ਮਾਤਾ ਦੀ ਸਿੱਖਿਆ ਯਾਦ ਆਈ, "ਪੁੱਤਰਾ, ਜਦੋਂ ਲੜਾਈ ਸੱਚ ਲਈ ਹੋਵੇ ਤਾਂ ਪਿੱਠ ਨਹੀਂ ਕਰਨੀ।" ਉਸਨੇ ਆਪਣੀ ਪੋਸਟ ਤੇ ਰਹਿੰਦਿਆਂ ਜਰਮਨ ਬੰਕਰ ਨੂੰ ਨੇਸਤਨਾਬੂਦ ਕੀਤਾ। ਜਦ ਤੱਕ ਟੀਮ ਆਈ, ਉਹ ਖੂਨ ਨਾਲ ਲਿਥੜ ਚੁੱਕਾ ਸੀ, ਪਰ ਜਿੱਤ ਹੋ ਚੁੱਕੀ ਸੀ।
ਇਟਲੀ ਦੀ ਇੱਕ ਕੁੜੀ ਦੀ ਕਹਾਣੀ। ਇਲੈਨਾ ਇਸੇ ਪਿੰਡ ਵਿੱਚ ਰਹਿੰਦੀ ਸੀ। ਇੱਕ 19 ਸਾਲ ਦੀ ਇਟਾਲੀਅਨ ਕੁੜੀ। ਜਰਮਨ ਫੌਜੀ ਉਸ ਦੇ ਘਰ ਵਿੱਚ ਅਸਲਾ ਲਿਆਉਂਦੇ। ਉਹਦੀ ਮਾਂ ਦੀ ਇਲਾਜ ਲਈ ਕੋਈ ਸਹਾਇਤਾ ਨਹੀਂ ਸੀ। ਇੱਕ ਰਾਤ ਜਦੋਂ ਗੋਲੀਬਾਰੀ ਚੱਲ ਰਹੀ ਸੀ, ਹਰਜੀਤ ਸਿੰਘ ਉਸ ਦੇ ਘਰ ਦੇ ਨੇੜੇ ਪਹੁੰਚਿਆ। ਉਹਨੇ ਦਰਵਾਜ਼ਾ ਖੜਕਾਇਆ, ਕਿਹਾ, "ਬੀਬੀ ਜੀ, ਤੁਹਾਨੂੰ ਚੋਟ ਤਾਂ ਨਹੀਂ ਲੱਗੀ? ਭਰੋਸਾ ਰੱਖੋ, ਸਿੱਖ ਕਦੇ ਬੇਈਮਾਨੀ ਨਹੀਂ ਕਰਦੇ।" ਉਸ ਰਾਤ ਹਰਜੀਤ ਨੇ ਆਪਣਾ ਰੋਟੀ ਦਾ ਹਿੱਸਾ ਇਲੈਨਾ ਦੀ ਮਾਂ ਨੂੰ ਦੇ ਦਿੱਤਾ। ਇਲੈਨਾ ਨੇ ਕਦੇ ਇੰਨੀ ਹਮਦਰਦੀ ਨਹੀਂ ਵੇਖੀ ਸੀ। ਉਸ ਨੇ ਆਖਿਆ, "ਤੁਸੀਂ ਜੰਗ ਲੜ ਰਹੇ ਹੋ, ਪਰ ਦਿਲ ਵਿੱਚ ਰੱਬ ਰੱਖਦੇ ਹੋ।" ਫਿਰ ਜਦੋਂ ਜੰਗ ਤੋਂ ਬਾਅਦ, ਜਦ ਜੰਗ ਖਤਮ ਹੋਈ, ਪਿੰਡ ਦੇ ਲੋਕ ਸਿੱਖ ਫੌਜੀਆਂ ਨੂੰ ਵਿਸ਼ੇਸ਼ ਤਰੀਕੇ ਨਾਲ ਯਾਦ ਕਰਦੇ ਰਹੇ। ਇਲੈਨਾ ਨੇ ਆਪਣੇ ਪਿੰਡ ਵਿੱਚ ਸਿੱਖ ਸਿਪਾਹੀਆਂ ਦੀ ਯਾਦਗਾਰੀ ਥਾਂ ਬਣਾਈ। ਉਹ ਸਿਰਫ ਸਿਪਾਹੀ ਨਹੀਂ, ਸਾਨੂੰ ਇਨਸਾਨੀਅਤ ਸਿਖਾ ਗਏ। ਭਾਵਨਾ, ਹੌਸਲਾ ਅਤੇ ਮਾਣ। ਸਿੱਖ ਫੌਜੀ ਇਟਲੀ ਦੀ ਧਰਤੀ ਤੇ ਜਿੱਥੇ ਜੰਗ ਲੜੇ, ਉੱਥੇ ਪਿਆਰ, ਹੌਸਲਾ ਤੇ ਧੀਰਜ ਵੀ ਛੱਡ ਗਏ। ਉਹ ਸਿਰਫ ਜਿੱਤ ਲੈ ਕੇ ਨਹੀਂ ਗਏ, ਉਹਨਾਂ ਨੇ ਲੋਕਾਂ ਦੇ ਦਿਲ ਵੀ ਜਿੱਤੇ। ਉਸ ਸਮੇਂ ਇਟਾਲੀਅਨ ਲੋਕਾਂ ਨੇ ਸਿੱਖਾਂ ਨਾਲ ਗੱਲ ਕਰਦੇ ਕਿਹਾ, "ਜੰਗ ਰੂਪ ਹੈ ਨਰਕ ਦਾ, ਪਰ ਜਦ ਸੱਚ, ਇਨਸਾਫ ਅਤੇ ਪਿਆਰ ਲਈ ਲੜੀ ਜਾਵੇ, ਤਾਂ ਉਹ ਜੰਗ ਵੀ ਇਤਿਹਾਸ ਦੀਆਂ ਸੋਹਣੀਆਂ ਕਹਾਣੀਆਂ ਬਣ ਜਾਂਦੀ ਹੈ।" ਸਿੱਖ ਸਿਪਾਹੀਆਂ ਨੇ ਇਹ ਸਾਬਤ ਕਰ ਦਿੱਤਾ, ਸਿੱਖ ਨਾਂ ਦੇ ਹੌਸਲੇ ਕਦੇ ਥੱਕਦੇ ਨਹੀਂ, ਨਾ ਝੁਕਦੇ, ਨਾ ਮੁੱਕਦੇ। ਦੂਜੇ ਵਿਸ਼ਵ ਯੁੱਧ ਦੀਆਂ ਗੂੰਜਾਂ ਅਜੇ ਵੀ ਹਨ ਸਾਡੇ ਦਿਲਾਂ ਵਿੱਚ ਬਸੀਆਂ। ਜਦੋਂ ਸ਼ਹੀਦ ਹੋਏ ਸੀ ਸਾਡੀ ਮਿੱਟੀ ਦੇ ਪੁੱਤ, ਉਹਨਾਂ ਦੀਆਂ ਕੁਰਬਾਨੀਆਂ ਸਦਾਵੰਤੀ ਬਣ ਗਈਆਂ। ਫੋਰਲੀ ਦੀ ਧਰਤੀ ਜਿੱਥੇ ਉਹ ਸੌਂ ਗਏ, ਉੱਥੇ ਅਸੀਂ ਹਰ ਸਾਲ ਯਾਦਾਂ ਦੇ ਦੀਵੇ ਬਾਲੀਏ। 26 ਜੁਲਾਈ ਨੂੰ ਆਓ ਮਿਲ ਕੇ ਚੁੱਕੀਏ ਸਹੁੰ, ਇਹ ਇੱਜ਼ਤ, ਇਹ ਮਾਣ, ਇਹ ਵਿਰਸਾ ਸਭ ਨਾਲ ਸਾਂਝੀਏ। ਤੁਸੀਂ ਸਾਰੇ ਆਓ ਇਸ ਪਵਿੱਤਰ ਸਮਾਗਮ ਵਿੱਚ, ਜਿੱਥੇ ਇਤਿਹਾਸ ਨੂੰ ਸਿਰ ਝੁਕਾ ਕੇ ਯਾਦ ਕਰੀਏ। ਉਹ ਜੋ ਨਾ ਮੁੜੇ, ਪਰ ਸਾਡੀ ਆਜ਼ਾਦੀ ਲਈ ਲੜੇ, ਉਹਨਾਂ ਦੀ ਰੂਹ ਨੂੰ ਸਲਾਮ ਕਰੀਏ। ਸਥਾਨ: ਖੋਰਲੀ, ਇਟਲੀ। ਮਿਤੀ: 26 ਜੁਲਾਈ 2025। ਸਮਾਂ ਪੁਆਇੰਟ। ਆਓ ਇੱਕ ਹੋ ਕੇ ਆਪਣੇ ਸ਼ਹੀਦਾਂ ਨੂੰ ਯਾਦ ਕਰੀਏ।